ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜੁੜ ਚੁੱਕੇ ਹੋ ਚੈਨਲ YouTube Wale Farmer ਦੇ ਨਾਲ। ਕਿਸਾਨਾਂ ਦੇ ਲਈ ਮੌਸਮ ਹੁਣ ਬਹੁਤ ਜ਼ਿਆਦਾ ਇੰਪੋਰਟੈਂਟ ਹੋ ਚੁੱਕਿਆ ਹੈ। ਕਣਕ ਨੂੰ ਪਾਣੀ ਲਗਾਉਣ ਦਾ ਸਮਾਂ ਹੈ, ਠੰਡ ਵੱਧਦੀ ਜਾ ਰਹੀ ਹੈ ਤੇ ਅਜਿਹੇ ਦੇ ਵਿੱਚ ਮੌਸਮੀ ਬਦਲਾਅ ਹੁਣ ਦੇਖਣ ਨੂੰ ਮਿਲ ਰਹੇ ਨੇ। ਥੋੜ੍ਹੀ ਜਿਹੀ ਹੁਣ ਆਪਾਂ ਗੱਲ ਕਰੀਏ, ਦੁਪਹਿਰ ਦੇ ਸਮੇਂ ਤਪਸ਼ ਘਟੀ ਹੈ, ਸਵੇਰੇ ਸਵੇਰੇ ਠੰਡ ਵਧੀ ਹੈ, ਧੁੰਦ ਦੇ ਹਾਲਾਤ ਵੱਧ ਰਹੇ ਨੇ ਅਤੇ ਨਾਲ ਦੀ ਨਾਲ ਬੱਦਲਵਾਈ ਪੰਜਾਬ ਦੇ ਉੱਪਰੋਂ ਕੂਚ ਕਰ ਰਹੀ ਹੈ। ਪੱਛਮੀ ਸਿਸਟਮ ਵੀ ਆ ਰਹੇ ਨੇ। ਅਗਰ ਮੈਂ ਤੁਹਾਨੂੰ ਤਾਜ਼ਾ ਸੈਟਲਾਈਟ ਇਮੇਜ ਦਿਖਾ ਸਕਾਂ, ਸਵੇਰੇ ਸਵੇਰੇ ਹੁਣ ਫਿਲਹਾਲ ਮੌਸਮ ਠੀਕ ਹੈ। ਅੱਜ 11 ਤਰੀਕ ਹੈ, ਜਾਣਕਾਰੀ ਸਾਂਝੀ ਕਰਾਂਗੇ 11, 12 ਅਤੇ 13 ਤਰੀਕ। ਮੇਨਲੀ ਸਾਡਾ ਜਿਹੜਾ ਮੋਟਿਵ ਹੈ 12 ਅਤੇ 13 ਦਸੰਬਰ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਇਹ ਜਾਣਕਾਰੀ ਸਾਂਝੀ ਕਰਾਂਗੇ। ਤਾਜ਼ਾ ਹਾਲਾਤ ਦੇਖੇ ਜਾਣ, ਬੱਦਲਵਾਈ ਪੰਜਾਬ ਤੋਂ ਜਾ ਚੁੱਕੀ ਹੈ, ਅੱਗੇ ਨਿਕਲ ਚੁੱਕੀ ਹੈ। ਪੱਛਮੀ ਸਿਸਟਮ ਵੀ ਪਿੱਛੇ ਬਣਦੇ ਹੋਏ ਨਜ਼ਰ ਆ ਰਹੇ ਨੇ, ਜਿਨ੍ਹਾਂ ਦੇ ਕਰਕੇ ਆਉਂਦੇ ਦਿਨਾਂ ਵਿੱਚ ਫੇਰ ਤੋਂ ਇੱਕ ਤਗੜਾ ਸਿਸਟਮ ਪੰਜਾਬ ਨੂੰ ਪ੍ਰਭਾਵਿਤ ਕਰੇਗਾ, ਜਿਸ ਦੇ ਕਾਰਨ ਮੀਂਹ ਦੀ ਸੰਭਾਵਨਾ ਬਣਦੀ ਹੋਈ ਨਜ਼ਰ ਆ ਰਹੀ ਹੈ। ਕਿਹੜੇ ਇਲਾਕੇ 'ਚ ਮੀਂਹ ਹੋਵੇਗਾ, ਕਦੋਂ ਹੋਵੇਗਾ, ਕਿਆ ਮੀਂਹ ਜ਼ਿਆਦਾ ਹੈ ਜਾਂ ਘੱਟ ਹੈ, ਕੋਈ ਡਰਨ ਦੀ ਲੋੜ ਹੈ ਜਾਂ ਨਹੀਂ, ਕਿਸਾਨ ਪਾਣੀ ਲਗਾਉਣ ਜਾਂ ਨਹੀਂ ਲਗਾਉਣ, ਸਾਰੀ ਜਾਣਕਾਰੀ ਇਸ ਵੀਡੀਓ ਰਾਹੀਂ ਕਲੀਅਰ ਕਰਾਂਗੇ। ਫਿਲਹਾਲ ਆਪਾਂ ਗੱਲ ਕਰਾਂਗੇ 12 ਅਤੇ 13 ਦਸੰਬਰ ਦੀ। ਅੱਜ 11 ਤਰੀਕ ਦੀ ਵੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰ ਦੇਵਾਂਗੇ। ਫਿਲਹਾਲ ਮੈਂ ਅਗਰ ਦਿਖਾ ਸਕਾਂ ਤੁਹਾਨੂੰ ਆਉਂਦੇ ਦਿਨਾਂ ਦੇ ਹਾਲਾਤ, ਤਾਂ ਫਿਲਹਾਲ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਵੱਡੀ ਹਲਚਲ ਨਹੀਂ ਹੈ। ਜਿਵੇਂ ਹੀ ਅੱਜ ਦਾ ਦਿਨ ਵਧੇਗਾ ਅੱਗੇ ਤਾਂ ਮੌਸਮ ਸਾਫ਼ ਹੀ ਬਣਦਾ ਹੋਇਆ ਨਜ਼ਰ ਆ ਰਿਹਾ। ਨਾਲ ਦੀ ਨਾਲ ਪੱਛਮੀ ਸਿਸਟਮ ਵੀ ਆਪਣਾ ਸਿਰ ਚੱਕਦੇ ਹੋਏ ਨਜ਼ਰ ਆ ਰਹੇ ਨੇ, ਹੌਲੀ ਹੌਲੀ ਪੰਜਾਬ ਵੱਲ ਕੂਚ ਕਰ ਰਹੇ ਨੇ। ਅੱਜ ਅਗਰ ਗੱਲ ਕਰੀ ਜਾਵੇ ਤਾਂ ਸ਼ਾਮ ਵੇਲੇ ਤੱਕ ਕੋਈ ਵੀ ਸਿਸਟਮ ਪੰਜਾਬ 'ਚ ਐਂਟਰ ਹੁੰਦਾ ਨਜ਼ਰ ਨਹੀਂ ਆ ਰਿਹਾ, ਪਰ ਜਿਵੇਂ ਹੀ ਰਾਤ ਦੇ ਲਗਭਗ 10-11 ਵੱਜਦੇ ਨੇ ਤਾਂ ਸਿਸਟਮ ਜਿਵੇਂ ਹੀ ਤਰੀਕ 12 ਦੇ ਵਿੱਚ ਐਂਟਰ ਹੁੰਦੀ ਹੈ, ਦੇਖੋਗੇ ਰਾਜਸਥਾਨ ਵੱਲੋਂ ਇਹ ਸਿਸਟਮ ਐਂਟਰ ਕਰਦਾ ਹੋਇਆ ਨਜ਼ਰ ਆ ਰਿਹਾ। ਪੰਜਾਬ ਦਾ ਮੌਸਮ ਸਹੀ ਬਣਿਆ ਰਹੇਗਾ। ਅਗਲੀ ਜਾਣਕਾਰੀ ਦੇਣ ਤੋਂ ਪਹਿਲਾਂ ਰਿਕੁਐਸਟ ਹੈ ਜੀ, ਤੁਸੀਂ ਕਿੱਥੋਂ ਬਿਲੋਂਗ ਕਰਦੇ ਹੋ, ਤੁਹਾਡੇ ਇਲਾਕੇ 'ਚ ਮੌਸਮ ਦੇ ਕਿਵੇਂ ਦੇ ਹਾਲਾਤ ਨੇ, ਕਮੈਂਟ ਕਰਕੇ ਜ਼ਰੂਰ ਦੱਸੋ। ਚੈਨਲ ਤੇ ਅਗਰ ਨਵੇਂ ਹੋ ਤਾਂ ਸਬਸਕ੍ਰਾਈਬ ਕਰ ਲਓ ਤਾਂ ਕਿ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋਵੇ, ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਇਸ ਤੋਂ ਇਲਾਵਾ ਜਾਣਕਾਰੀ ਚੰਗੀ ਲੱਗ ਰਹੀ ਹੈ ਤਾਂ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਵੀ ਕਰ ਦਿਓ ਤਾਂ ਕਿ ਵੱਧ ਤੋਂ ਵੱਧ ਇਹ ਵੀਡੀਓ ਸਾਂਝੀ ਹੋ ਸਕੇ ਅਤੇ ਵੱਧ ਤੋਂ ਵੱਧ ਜਣਿਆਂ ਨੂੰ ਜਾਣਕਾਰੀ ਪਹੁੰਚਦੀ ਹੋ ਸਕੇ। ਗੱਲ ਕਰਦੇ ਹਾਂ ਹੁਣ ਦੇ ਨਾਲ ਮੌਸਮ ਦੇ ਹਾਲਾਤਾਂ ਦੀ। ਕੱਲ੍ਹ ਤੜਕੇ ਸਵੇਰੇ ਤੋਂ, ਯਾਨੀ ਕਿ 12 ਤਰੀਕ ਨੂੰ ਤੜਕੇ ਸਵੇਰੇ ਤੋਂ ਹੀ ਬੱਦਲਵਾਈ ਪੰਜਾਬ 'ਚ ਐਂਟਰ ਕਰ ਜਾਵੇਗੀ। 8 ਵਜੇ ਤੋਂ ਬਾਅਦ ਇਹ ਬੱਦਲਵਾਈ ਪੰਜਾਬ 'ਚ ਐਂਟਰ ਕਰੇਗੀ ਤੇ ਨਾਲ ਦੀ ਨਾਲ ਸ਼ਾਮ ਵੇਲੇ ਤੱਕ ਪੂਰੇ ਪੰਜਾਬ ਦੇ ਉੱਪਰ ਇਹ ਬੱਦਲਵਾਈ ਛਾਂਦੀ ਹੋਈ ਨਜ਼ਰ ਆਵੇਗੀ। ਸ਼ਾਮ 6 ਵਜੇ ਤੱਕ ਤੁਸੀਂ ਦੇਖੋਗੇ ਕਿ ਪੰਜਾਬ ਅਤੇ ਨਾਲ ਲੱਗਦੇ ਜੰਮੂ ਕਸ਼ਮੀਰ, ਲੇਹ ਲਦਾਖ, ਹਿਮਾਚਲ, ਉੱਤਰਾਖੰਡ ਤੱਕ ਇਸ ਦਾ ਅਸਰ ਦੇਖਣ ਨੂੰ ਮਿਲੂਗਾ। ਪਰ ਮੀਂਹ ਦੀ ਉਮੀਦ ਜ਼ਿਆਦਾ ਨਹੀਂ ਹੈ, ਨਾ ਮਾਤਰ ਦੇ ਬਰਾਬਰ ਮੀਂਹ ਦੀ ਉਮੀਦ ਹੈ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਬਹੁਤ ਹਲਕਾ ਬੂੰਦਾਬਾਂਦੀ ਜਿਹੜੀ ਹੈ ਉਹ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹ ਕੁਛ ਕੁ ਇਲਾਕੇ ਨੇ, ਇਹਨਾਂ ਵਿੱਚ ਹੋ ਸਕਦੀ ਹੈ, ਪਰ ਆਪਾਂ ਕੋਈ ਵੱਡੀ ਉਮੀਦ ਨਹੀਂ ਰੱਖਦੇ ਕਿਉਂਕਿ ਤਕੜਾ ਸਿਸਟਮ ਇਹ ਨਹੀਂ ਹੈ, ਬਹੁਤ ਹੀ ਨਿਮਨ ਦਰਜੇ ਦਾ ਸਿਸਟਮ ਹੈ ਇਹ, ਜਿਹੜਾ ਕਿ ਅੱਗੇ ਲੰਘ ਜਾਵੇਗਾ। ਪਿਛਲੇ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਬੱਦਲਵਾਈ ਹੋਈ ਹੈ, ਉਸੇ ਤਰੀਕੇ ਦਾ ਸਿਸਟਮ ਹੈ ਇਹ, ਠੀਕ ਹੈ ਜੀ। ਅਗਰ ਮੈਂ ਗੱਲ ਕਰਾਂ ਆਉਂਦੇ ਦਿਨਾਂ ਦੇ ਵਿੱਚ ਕੀ ਹੋਵੇਗਾ, ਤਾਂ ਕੱਲ੍ਹ ਸ਼ਾਮ ਨੂੰ ਇਹ ਸਿਸਟਮ ਅੱਗੇ ਲੰਘ ਜਾਵੇਗਾ। ਹੌਲੀ ਹੌਲੀ ਤੁਸੀਂ ਦੇਖੋਗੇ ਰਾਤ ਦੇ ਸਮੇਂ ਤੱਕ ਬੱਦਲਵਾਈ ਪੰਜਾਬ 'ਚ ਬਣੀ ਰਹੇਗੀ। ਜਿਹੜੀ ਮੀਂਹ ਦੀ ਗਤੀਵਿਧੀ ਆ ਉਹ ਉੱਤਰੀ ਭਾਰਤ ਵਿੱਚ ਹੁੰਦੀ ਨਜ਼ਰ ਆਵੇਗੀ।
ਪਹਾੜੀ ਖੇਤਰਾਂ 'ਚ ਬਰਫ਼ਬਾਰੀ ਹੋਵੇਗੀ, ਕਿਣਮਣ ਕਾਣੀ ਹੋਵੇਗੀ, ਜਿਸ ਦਾ ਅਸਰ ਪੰਜਾਬ ਦੇ ਉੱਪਰ ਨਾ ਮਾਤਰ ਦੇ ਬਰਾਬਰ ਬਣਿਆ ਰਹੇਗਾ। ਕੋਈ ਵੱਡੇ ਹਾਲਾਤ ਫਿਲਹਾਲ ਬਣਦੇ ਹੋਏ ਨਜ਼ਰ ਕਿਸੇ ਤਰੀਕੇ ਦੇ ਵੀ ਸਾਨੂੰ ਨਹੀਂ ਆ ਰਹੇ, ਜਿਸ ਦੇ ਸਿੱਟੇ ਵਜੋਂ ਆਪਾਂ ਕਹਿ ਸਕਦੇ ਹਾਂ ਕਿ ਮੌਸਮ ਪੰਜਾਬ ਦਾ ਠੀਕ ਠਾਕ ਬਣਿਆ ਰਹੇਗਾ। ਇਸ ਤੋਂ ਇਲਾਵਾ ਅਗਰ ਮੈਂ ਗੱਲ ਕਰਾਂ ਕੀ ਹਾਲਾਤ ਬਣਨਗੇ, ਤਾਂ ਆਉਂਦੇ ਸਮੇਂ ਯਾਨੀ ਕਿ 13 ਤਰੀਕ ਜਿਵੇਂ ਹੀ ਸ਼ੁਰੂ ਹੋਵੇਗੀ ਤਾਂ ਸਿਸਟਮ ਕਿਤੇ ਨਾ ਕਿਤੇ ਕਮਜ਼ੋਰ ਪੈਂਦੇ ਹੋਏ ਨਜ਼ਰ ਆਉਣਗੇ। ਸਵੇਰ ਵੇਲੇ ਤੱਕ ਇਹ ਸਿਸਟਮ ਪੰਜਾਬ ਦੇ ਉੱਪਰ ਬਰਕਰਾਰ ਰਹਿਣਗੇ ਤੇ ਬਾਅਦ ਦੁਪਹਿਰ ਤੱਕ ਹੁੰਦੇ ਹੁੰਦੇ ਇਹ ਸਿਸਟਮ 13 ਤਰੀਕ ਤੱਕ, 14 ਤਰੀਕ ਤੱਕ, 15 ਤਰੀਕ ਤੱਕ ਪੰਜਾਬ 'ਤੇ ਬਰਕਰਾਰ ਰਹਿਣਗੇ, ਜਿਸ ਦੇ ਸਿੱਟੇ ਵਜੋਂ 12 ਤੋਂ ਬਾਅਦ 13, 14, 15 ਤਰੀਕ ਨੂੰ ਬੂੰਦਾਬਾਂਦੀ ਕਿਸੇ ਕਿਸੇ ਥਾਂ ਤੇ, ਟਾਵੀਂ ਟਾਵੀਂ ਥਾਂ ਤੇ ਹੋ ਸਕਦੀ ਹੈ। ਉਹ ਕਿਹੜੇ ਜ਼ਿਲ੍ਹੇ ਹੋਣਗੇ? ਉਹ ਜ਼ਿਲ੍ਹੇ ਹਨ ਮੇਨ ਤੌਰ ਤੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ ਅਤੇ ਮੋਹਾਲੀ। ਇਹ ਕੁਛ ਕੁ ਮੇਨ ਜ਼ਿਲ੍ਹੇ ਨੇ ਜਿਨ੍ਹਾਂ ਵਿੱਚ ਹਾਲਾਤ ਮੀਂਹ ਦੇ ਕੁਛ ਨਾ ਕੁਛ ਬਣਦੇ ਹੋਏ ਨਜ਼ਰ ਆ ਸਕਦੇ ਨੇ, ਪਰ ਕੋਈ ਵੱਡੀ ਅਪਡੇਟ ਨਹੀਂ ਹੈ ਕਿ ਕੋਈ ਤਕੜਾ ਸਿਸਟਮ ਆਵੇਗਾ, ਕੋਈ ਹਨੇਰੀ ਚੱਲੂਗੀ, ਅਜਿਹੇ ਸਿਸਟਮ ਨਹੀਂ ਹੈ। ਹਲਕੇ ਤੋਂ ਦਰਮਿਆਨਾ ਸਿਸਟਮ ਹੈ। ਕੁਛ ਇਲਾਕੇ ਵਿੱਚ ਬੂੰਦਾਬਾਂਦੀ ਹੋ ਸਕਦੀ ਹੈ, ਕੁਛ ਵਿੱਚ ਨਹੀਂ ਵੀ ਹੋ ਸਕਦੀ। ਇਹਦੇ ਵਿੱਚ ਡਰਨ ਦੀ ਕਿਸਾਨਾਂ ਨੂੰ ਕੋਈ ਜ਼ਰੂਰਤ ਨਹੀਂ ਹੈ। ਜਿਹੜੇ ਕਿਸਾਨ ਕਣਕ ਨੂੰ ਪਾਣੀ ਲਗਾ ਰਹੇ ਨੇ, ਕਿਉਂਕਿ ਇਸ ਸਮੇਂ ਪੀਕ ਸਮਾਂ ਚੱਲ ਰਿਹਾ ਕਣਕ ਨੂੰ ਪਾਣੀ ਦੇਣ ਦਾ, ਖਾਦਾਂ ਲਾਉਣ ਦਾ, ਸਪਰੇਅ ਕਰਨ ਦਾ, ਉਹ ਬੇਝਿਜਕ ਹੋ ਕੇ ਕਰ ਸਕਦੇ ਨੇ। ਬਾਕੀ ਸਮੇਂ-ਸਮੇਂ ਤੇ ਅਪਡੇਟ ਜਿਹੜੀ ਹੈ ਸਾਡੇ ਚੈਨਲ ਤੇ ਆਉਂਦੀ ਰਹੇਗੀ। ਤਾਂ ਹੀ ਵਾਰ-ਵਾਰ ਰਿਕੁਐਸਟ ਕਰਦੇ ਆ ਕਿ ਚੈਨਲ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਪ੍ਰੈਸ ਕਰ ਦਿਓ, ਤਾਂ ਕਿ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ, ਹਰੇਕ ਜਾਣਕਾਰੀ ਸਮੇਂ ਸਿਰ ਤੁਹਾਨੂੰ ਮਿਲਦੀ ਰਹੇ। ਠੀਕ ਹੈ ਜੀ, ਇਹ ਸੀ ਜੀ ਅਪਡੇਟ ਪੰਜਾਬ ਦੇ ਮੌਸਮ ਦੇ ਹਾਲਾਤਾਂ ਦੀ 13 ਦਸੰਬਰ ਤੱਕ ਦੀ। ਚੈਨਲ ਤੇ ਨਵੇਂ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰੋ। ਬਾਕੀ ਆਉਂਦੇ ਸਮੇਂ ਦੇ ਵਿੱਚ 19 ਤਰੀਕ ਤੋਂ ਬਾਅਦ ਧੁੰਦ ਦੇ ਹਾਲਾਤ ਜ਼ਿਆਦਾ ਬਣਨਗੇ ਤੇ ਜਿਹੜੇ ਰਾਹਗੀਰ ਨੇ ਉਹਨਾਂ ਲਈ ਵੀ ਅਪਡੇਟ ਜ਼ਰੂਰੀ ਹੈ ਤੇ 25 ਤਰੀਕ ਦੇ ਨੇੜੇ ਤੇੜੇ ਦਸੰਬਰ ਮਹੀਨੇ ਵਿੱਚ ਮੀਂਹ ਹੋ ਸਕਦਾ ਹੈ। ਉਹ ਜਾਣਕਾਰੀਆਂ ਜਿਹੜੀਆਂ ਨੇ ਅਲੱਗ ਵੀਡੀਓ ਵਿੱਚ ਸਾਂਝੀ ਕਰਾਂਗੇ। ਉਦੋਂ ਤੱਕ ਬਣੇ ਰਹੋ ਚੈਨਲ ਦੇ ਨਾਲ। ਧੰਨਵਾਦ ਜੀ।